Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਤਹਿਤ ਲਗਾਤਾਰ Punjab ਪੁਲਿਸ ਹੈ ਜਿਹੜੀ ਐਕਸ਼ਨ ਮੋਡ ਦੇ ਵਿੱਚ ਆ। ਹਰ ਰੋਜ਼ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਜਿਹੜੀ ਜਾਇਦਾਦ ਆ ਉਹ ਕੁਰਕ ਕੀਤੀ ਜਾ ਰਹੀ ਹੈ। ਚੱਲਦੇ ਹਾਂ ਹੁਣ ਲੁਧਿਆਣਾ ਦੇ ਜਮਾਲਪੁਰ ਇਲਾਕੇ ਦੇ ਵਿੱਚ ਜਗਦੀਪ ਸਿੰਘ ਉਰਫ ਗੋਲਡੀ ਨਸ਼ਾ ਤਸਕਰ ਦੇ ਘਰ ਪੁਲਿਸ ਦੇ ਵੱਲੋਂ ਛਾਪਾਮਾਰੀ ਕੀਤੀ ਗਈ ਤੇ ਉਸ ਦੀ ਜਿਹੜੀ ਤੀਹ ਲੱਖ ਤੋਂ ਉੱਪਰ ਪ੍ਰਾਪਰਟੀ ਆ, ਉਹ ਸਾਰੀ ਜ਼ਬਤ ਕਰ ਲਈ ਗਈ ਆ ਤੇ ਕੁਰਕ ਕੀਤੀ ਗਈ। ਜਿਹਦੇ ਚੱਲਦਿਆਂ ਲਗਾਤਾਰ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਜਿਹੜਾ ਵੀ ਨਸ਼ਾ ਤਸਕਰ ਜਾਂ ਨਸ਼ਾ ਵੇਚਦਾ ਜਾਂ ਖਾਂਦਾ ਸਾਡੇ ਹੱਥ ਲੱਗ ਗਿਆ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਅਸੀਂ Punjab ਦੇ ਵਿੱਚੋਂ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਨਸ਼ਾ ਇਹ ਖਤਮ ਕਰਕੇ ਹੀ ਰਹਾਂਗੇ।
ਚਲਾਈ ਮੁਹਿੰਮ ਦੇ ਤਹਿਤ ਜਿਹੜੀ ਹੈਗੀ ਆ, ਮਾਨਯੋਗ ਡੀਜੀਪੀ ਗੌਰਵ ਯਾਦਵ ਜੀ ਅਤੇ ਅੰਮ੍ਰਿ- ਲੁਧਿਆਣੇ ਦੇ ਜਿਹੜੇ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਤੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਹੈਗੀ ਆ, ਇੱਕ ਐਫ ਆਈ ਆਰ ਨੰਬਰ ਜਿਹੜੀ ਸੀਗੀ ਦੋ ਸੌ ਪੰਜ ਜਿਹੜੀ ਹੈਗੀ ਆ, ਛੱਬੀ ਅੱਠ ਤੇਈ ਨੂੰ ਐਨਡੀਪੀਸੀ ਐਕਟ ਦੇ ਖਿਲਾਫ ਥਾਣਾ ਜਿਹੜੀ ਹੈਗੀ ਆ ਜਮਾਲਪੁਰ ਵਿੱਚ ਦਰਜ ਹੋਈ ਸੀਗੀ, ਜਿਹਦੇ ਵਿੱਚ ਪਲ- ਜਿਹਦੇ ਵਿੱਚ ਦੋਸ਼ੀ ਜਿਹੜਾ ਸੀਗਾ ਸੁਖਬੀਰ ਸਿੰਘ ਗੋਲਡੀ ਪੁੱਤਰ ਬਲਰਾਜ ਸਿੰਘ ਵਾਸੀ ਜੰਡਿਆਲੀ ਥਾਣਾ ਜਮਾਲਪੁਰ ਦੇ ਖਿਲਾਫ ਜਿਹੜੀ ਹੈਗਾ ਪਰਚਾ ਦਰਜ ਕਰਕੇ ਐਨਡੀਪੀਸੀ ਐਕਟ ਦਾ ਉਹਦੇ ਤੋਂ ਜਿਹੜਾ ਪੰਜ ਸੌ ਤੀਹ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਸੀ। ਇਹਦੇ ਵਿੱਚ ਕਾਰਵਾਈ ਕਰਦੇ ਹੋਏ ਕੰਪੀਟੈਂਟ ਅਥਾਰਟੀ ਨੂੰ ਅਸੀਂ ਲੈਟਰ ਲਿਖ ਕੇ ਜਿਹੜੀ ਹੈ ਸਟਾਰਟ ਐਫ ਦੇ ਤਹਿਤ ਜਿਹੜੀ ਹੈ ਸਬ ਸੈਕਸ਼ਨ ਦੋ ਦੇ ਤਹਿਤ ਐਨਡੀਪੀਸੀ ਐਕਟ ਦੇ ਵਿੱਚ ਜਿਹੜੀ ਹੈਗੀ ਇਹਦੀ ਪ੍ਰਾਪਰਟੀ ਜਿਹੜੀ ਆ ਫਰੀਜ਼ ਕਰਾਈ ਗਈ ਹੈ। ਉਹਦੀ ਪ੍ਰਾਪਰਟੀ ਦਾ ਜਿਹੜਾ ਹੈਗਾ ਫਰੀਜ਼ਿੰਗ ਦੇ ਜਿਹੜੇ ਨੋਟਿਸ ਹੈ ਜਿਹੜੇ ਹੈਗੇ ਆ ਉਹ ਇੱਥੇ ਲਗਾਏ ਗਏ ਨੇ ਔਰ ਇਹਦੇ ਵਿੱਚ ਜਿਹੜੀ ਹੈਗੀ ਆ ਕੁੱਲ ਰਕਮ ਜਿਹੜੀ ਇਹਦੀ ਪ੍ਰਾਪਰਟੀ ਦੀ ਹੈਗੀ ਆ ਤੇਈ ਲੱਖ ਪੰਜਾਹ ਹਜ਼ਾਰ ਰੁਪਈਆ। ਇਹਦਾ ਸੌ ਵਰਗ ਦਾ ਜਿਹੜਾ ਹੈਗਾ ਅ, ਮਕਾਨ ਜਿਹੜਾ ਹੈਗਾ, ਇਹਨੂੰ ਫਰੀਜ਼ਿੰਗ ਦੇ ਲਈ ਜਿਹੜੀ ਹੈਗੀ ਆ ਅੱਜ ਕੀਤੀ ਗਈ।
Thank you.
ਅ, Punjab ਸਰਕਾਰ ਵੱਲੋਂ ਨ- ਨਸ਼ਾ ਤਸਕਰਾਂ ਤੇ ਸਮਗਲਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਕਾਰਵਾਈ ਕਰਦੇ ਹੋਏ ਅ, ਸਾਡੇ ਡੀਜੀਪੀ Punjab ਗੌਰਵ ਯਾਦਵ ਜੀ ਦੀ ਦਿਸ਼ਾ ਨਿਰਦੇਸ਼ ਹੇਠ, ਕਮਿਸ਼ਨਰ ਲੁਧਿਆਣਾ ਕੁਲਦੀਪ ਸਿੰਘ ਚਾਹਲ ਜੀ ਦੇ ਔਰ ਡੀਸੀਪੀ ਜਸਕਰਨ ਸਿੰਘ ਤੇਜਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਸੀਗਾ, ਅਸੀਂ ਅੱਜ ਕੰਪੀਟੈਂਟ ਅਥਾਰਟੀ ਦੇ ਵਿੱਚੋਂ ਅਥਾਰਟੀ ਤੋਂ ਅਸੀਂ ਜਿਹੜਾ ਹੈਗਾ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਲੈਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਔਰ ਇਹਦੇ ਵਿੱਚ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਹਾਂ ਕਿ ਐਫ ਆਈ ਆਰ ਨੰਬਰ ਦੋ ਸੌ ਪੰਜ ਜਿਹੜੀ ਸੀਗੀ, ਅੰਡਰ ਅਸੀਂ ਇੱਕੀ ਇਕਾਹਠ ਪਚਾਸੀ ਐਨ ਡੀ ਪੀ ਸੀ ਐਕਟ ਜਿਹੜੀ ਸੀਗੀ ਦਰਜ ਕੀਤੀ ਸੀ ਪੀ ਐਸ ਐਸ ਜਮਾਲਪੁਰ, ਔਰ ਜਿਹਦੇ ਵਿੱਚ ਅਸੀਂ ਦੋਸ਼ੀ ਜਿਹੜਾ ਸੀਗਾ ਸੁਖਵੀਰ ਸਿੰਘ ਏਲੀਅਸ ਗੋਲਡੀ ਪੁੱਤਰ ਬਲਰਾਜ ਸਿੰਘ ਜਿਹੜਾ ਸੀਗਾ ਜੰਡਿਆਲੀ ਪਿੰਡ ਦਾ ਗ੍ਰਿਫਤਾਰ ਕੀਤਾ ਸੀ। ਔਰ ਇਹਦਾ ਕੇਸ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨੂੰ ਅੰਡਰ ਸੈਕਸ਼ਨ ਜਿਹੜਾ ਅਠਾਹਠ ਐਫ ਜਿਹੜਾ ਭੇਜਿਆ ਸੀਗਾ ਇਹਨਾਂ ਦੀ ਪ੍ਰਾਪਰਟੀ ਫਰੀਜ਼ਿੰਗ ਕਰਨ ਦਾ, ਜਿਹੜਾ ਉਹਨਾਂ ਨੇ ਪ੍ਰਵਾਨ ਕਰ ਦਿੱਤਾ। ਔਰ ਅੱਜ ਅਸੀਂ ਇਹਨਾਂ ਦੇ ਜਿਹੜੇ ਹੈਗੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਜਿਹੜੇ ਫਰੀਜ਼ਿੰਗ ਦੇ ਆਰਡਰ ਹੈਗੇ ਨੇ ਉਹਨਾਂ ਦੇ ਘਰ ਦੇ ਬਾਹਰ ਲਾਏ ਹੋਏ। ਇਹਦੇ ਨਾਲ ਜਿਹੜਾ ਹੈਗਾ ਨਸ਼ਾ ਤਸਕਰਾਂ ਦੇ ਨਾਲ ਜਿਹੜੇ ਹੈਗੇ ਆ ਫਾਈਨੈਂਸ਼ੀਅਲੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਉਹਨੂੰ ਕਾਰਵਾਈ ਕਰਦੇ ਹੋਇਆਂ ਇਹ ਜਿਹੜੀ ਹੈ ਸਾਰੀ ਕਾਰਵਾਈ ਕੀਤੀ ਗਈ ਹੈ ਜੀ।
ਸਰ, ਜਿਹੜੀ ਫਰੀ- ਅਹ ਇਹਨਾਂ ਦੀ ਇਹਨਾਂ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ, ਉਹਦੀ ਕੀ ਵੈਲਿਊ ਕੀ ਹੈ?
ਜਿਹੜੀ ਇਹਦਾ ਘਰ ਬਣਾਇਆ ਹੋਇਆ ਸੀਗਾ, ਹਜ਼ਾਰ ਇਹਦਾ ਸੀਗਾ ਆਪਣੇ ਸੌ ਗਜ ਦਾ ਘਰ ਸੀਗਾ ਔਰ ਇਹਦੇ ਜਿਹੜੀ ਅਪਰੋਕਸੀਮੇਟਲੀ ਜਿਹੜੀ ਵੈਲਿਊ ਹੈਗੀ ਆ ਉਹ ਤੇਈ ਲੱਖ ਪੰਜਾਹ ਹਜ਼ਾਰ ਦੇ ਕਰੀਬ ਹੈਗੀ ਹੈ ਜੀ।
ਇਹ ਰਿਹਾਇਸ਼ੀ ਮਕਾਨ ਤੋਂ ਇਲਾਵਾ ਕੋਈ ਹੋਰ ਵੀ ਇਹਦੀ ਕੋਈ ਨਾ ਜਾਇਦਾਦ ਪ੍ਰਾਪਰਟੀ?
ਜਿਹੜੀ ਫਿਲਹਾਲ ਜਿਹੜੀ ਦੋਸ਼ੀ ਦੇ ਨਾਲ ਜਿਹੜੀ ਹੁੰਦੀ ਹੈ, ਇਹਦਾ ਪ੍ਰੋਸੀਜਰ ਹੁੰਦਾ ਕਿ ਜਦੋਂ ਐਫ ਆਈ ਆਰ ਦਰਜ ਹੋਣ ਦੇ ਬਾਅਦ 'ਚ ਕਿੰਨੇ ਚਿਰ ਦੇ ਵਿੱਚ ਜਿਹੜੀ ਹੈਗੀ ਹੈ ਇਹ ਪ੍ਰਾਪਰਟੀ ਜਿਹੜੀ ਸੀਗੀ ਇਹਨੇ ਖਰੀਦੀ ਗਈ ਹੈ, ਉਹ ਸਾਰੀਆਂ ਟੈਕਨੀਕਲ ਫਾਰਮੈਲਿਟੀਜ਼ ਪੂਰੀਆਂ ਕਰਦੇ ਆ।
ਇਹੀ ਪ੍ਰਾਪਰਟੀ ਇਹਦੇ ਨਾਲ ਆਇਡੈਂਟੀਫਾਈ ਹੋਈ ਸੀ ਔਰ ਜਿਹਨੂੰ ਅਸੀਂ ਅਟੈਚ ਕਰਵਾ ਦਿੱਤਾ।
ਹਾਂਜੀ ਸਰ, ਕਿੰਨੇ ਕੁ ਪਰਚੇ ਦੇ ਆਲਰੇਡੀ ਕਿੰਨੇ ਚੱਲਦੇ ਹੋਏ ਆ?
ਇਹਦੇ ਉੱਤੇ ਆਲਰੇਡੀ ਇੱਕ ਪਰਚਾ ਹੋਰ ਐਨਡੀਪੀਐਸ ਐਕਟ ਦਾ ਸੀਗਾ ਔਰ ਕਿਉਂਕਿ ਇਹ ਕਮਰਸ਼ੀਅਲ ਕੁਆਂਟੀਟੀ ਇਸ ਕਰਕੇ ਇਹਦੇ ਕੀਤਾ ਗਿਆ ਜੀ।
ਸਰ, ਕੋਈ ਵਹੀਕਲ ਵਗੈਰਾ ਵੀ ਜਿਹੜਾ ਹੈਗਾ ਕੋਈ ਬਾਹਰ?
ਇਹਦੀ ਜਿਹੜੀ ਰਿਕਵਰੀ ਜਿਹੜੀ ਇਹਦੀ ਕੇਸ ਪ੍ਰਾਪਰਟੀ ਦੇ ਵਿੱਚ ਜਿਹੜੀ ਹੈਗੀ ਹੈ, ਇੱਕ ਇਨੋਵਾ ਕਾਰ ਜਿਹੜੀ ਆ ਉਹ ਵੀ ਫੜੀ ਗਈ ਸੀ ਜੀ ਇਸ ਕੇਸ ਦੇ ਵਿੱਚ।
ਸਰ, ਅਹ ਜਿਹੜੇ ਬਾਕੀ ਹੋਰ ਨਸ਼ਾ ਤਸਕਰ ਹੈਗੇ ਆ, ਉਹਨਾਂ ਦੀ ਵੀ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਉਹਨਾਂ ਨੂੰ
ਤੇ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਹੁਣ ਜਿਹੜੀ Punjab ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ ਜਿੰਨੇ ਵੀ ਨਸ਼ੇ ਦੇ ਸੌਦਾਗਰ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੈ ਸਟਾਰਟ ਕੀਤੀ ਜਾਏਗੀ ਔਰ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈਗੀ ਆ ਫਰੀਜ਼ ਕੀਤੀ ਜਾਏ। ਇਸੇ ਲੜੀ ਦੇ ਤਹਿਤ ਜਿਹੜਾ ਜੀ ਇਹ ਕਦਮ ਚੁੱਕਿਆ ਗਿਆ ਹੈ ਜੀ।
ਸਰ, ਜੋ ਪਰਚਾ ਹੈ ਤੇ ਪੁਰਾਣਾ ਸੀਗਾ, ਉਹ ਕਿੰਨਾ ਟਾਈਮ ਪੁਰਾਣਾ ਸੀਗਾ?
ਮੈਂ ਦੱਸ ਦਿਆਂ, ਇੱਕ ਮਿੰਟ, ਫੋਨ ਆ ਰਿਹਾ ਸੀ।
ਦੱਸ ਦਈਏ ਕਿ ਹਰ ਦਿਨ ਜਿਹੜੀ ਨਸ਼ੇ ਦੀ ਮਾਤਰਾ ਕਿਤੇ ਨਾ ਕਿਤੇ ਵੱਧਦੀ ਵੀ ਜਾ ਰਹੀ ਹੈ। ਹਰ ਦਿਨ ਕਿੰਨੇ ਹੀ ਕੇਸ ਅਜਿਹੇ ਸਾਹਮਣੇ ਆ ਜਿੱਥੇ ਚੱਲਦੇ ਆ ਕਿ ਨਸ਼ੇ ਦੀ ਓਵਰਡੋਜ਼ ਦੇ ਕਾਰਨ ਕਿਸੇ ਨਾ ਕਿਸੇ ਜੀਅ ਨੂੰ, ਕਿਸੇ ਨਾ ਕਿਸੇ ਪਰਿਵਾਰ ਨੂੰ ਆਪਣੇ ਪੁੱਤ ਨੂੰ ਜਾਂ ਜੀਅ ਨੂੰ ਖੋਣਾ ਪੈ ਰਿਹਾ, ਕਿਉਂਕਿ ਨਸ਼ੇ ਦਾ ਦੈਂਤ ਆ ਜਿਹੜਾ ਇਹ ਨਸ਼ੇ ਦਾ ਦੈਂਤ ਆ ਇਹ ਲੋਕਾਂ ਨੂੰ ਆਪਣੇ ਅੰਦਰ ਨਿਗਲਦਾ ਜਾ ਰਿਹਾ। ਜਿਹਦੇ ਚੱਲਦੇ ਹੁਣ ਪੁਲਿਸ ਪ੍ਰਸ਼ਾਸਨ ਐਕਸ਼ਨ ਮੋਡ ਦੇ ਵਿੱਚ ਆ। ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਸ਼ੇ ਦੇ ਖਿਲਾਫ ਵੱਡੀ ਤੋਂ ਵੱਡੀ ਕਾਰਵਾਈ ਕੀਤੀ ਹੈ। ਉੱਥੇ ਹੀ Punjab ਸਰਕਾਰ ਵੀ ਪੂਰੀ ਸਖਤ ਦਿਖਾਈ ਦੇ ਰਹੀ ਹੈ, ਕਿਉਂਕਿ ਲਗਾਤਾਰ ਸਰਕਾਰ 'ਤੇ ਦਬਾਅ ਬਣਿਆ ਹੋਇਆ। ਵਿਰੋਧੀ ਧਿਰਾਂ ਦੇ ਵੱਲੋਂ ਨਸ਼ੇ ਦੇ ਮਾਮਲੇ ਲੈ ਕੇ ਸਰਕਾਰ 'ਤੇ ਵੱਡੇ ਸਵਾਲ ਨੇ ਜਿਹੜੇ ਉਹ ਖੜ੍ਹੇ ਕੀਤੇ ਜਾ ਰਹੇ ਨੇ।